ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਪੰਜ, ਛੇ, ਸੱਤ, ਅੱਠ ਦਸੰਬਰ ਨੂੰ ਸਫਰ ਏ ਸ਼ਹਾਦਤ ਸ਼ਹੀਦੀ ਸਮਾਗਮ ਕੋਠੇ ਬੱਗੂ ਜਗਰਾਉਂ ਵਿਖੇ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪੰਜ ਦਸੰਬਰ ਨੂੰ ਮੇਰੀ ਸਿੱਖੀ ਮੇਰੀ ਪਹਿਚਾਣ ਦਾ ਫਾਈਨਲ ਮੁਕਾਬਲਾ ਦੁਪਹਿਰ ਦੇ ਬਾਰਾਂ ਵਜੇ ਕਰਵਾਇਆ ਜਾਵੇਗਾ। ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜਿਹੜੇ ਬੱਚਿਆਂ ਨੇ ਇਸ ਮੁਕਾਬਲੇ ਵਿੱਚ ਹਿੱਸਾ ਲੈਣਾ, ਉਹ ਵੀ ਲੈ ਸਕਦੇ ਆ। ਆਪਣੇ ਪਿੰਡ ਬਿਲਾਸਪੁਰ ਵੀ ਇੱਕ ਸਤੰਬਰ ਨੂੰ ਇਹ ਮੇਰੀ ਸਿੱਖੀ ਮੇਰੀ ਪਹਿਚਾਣ ਜੀ ਐਚ ਜੀ ਅਕੈਡਮੀ ਕੋਠੇ ਬੱਗੂ ਜਗਰਾਉਂ ਵੱਲੋਂ ਕਰਵਾਇਆ ਗਿਆ ਸੀਗਾ। ਉਹੀ ਫਾਈਨਲ ਮੁਕਾਬਲਾ ਪੰਜ ਦਸੰਬਰ ਨੂੰ ਕੋਠੇ ਬੱਗੂ ਜਗਰਾਉਂ ਵਿਖੇ ਕਰਵਾਇਆ ਜਾ ਰਿਹਾ। ਸੋ ਜਿਹੜੇ ਬੱਚਿਆਂ ਨੇ ਪਹਿਲਾਂ ਇੱਥੇ ਹਿੱਸਾ ਲਿਆ ਸੀਗਾ, ਉਹ ਬੱਚੇ ਉੱਥੇ ਪੰਜ ਦਸੰਬਰ ਨੂੰ ਆਪਣਾ ਫਾਈਨਲ ਮੁਕਾਬਲੇ ਵਿੱਚ ਹਿੱਸਾ ਲੈ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।